ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸਾਧ ਸੰਗਤ ਜੀ ਦਾ ਸਾਡੇ ਚੈਨਲ ਤੇ ਬਹੁਤ-ਬਹੁਤ ਸਵਾਗਤ ਹੈ ਜੀ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਆਪਾਂ ਵਿਚਾਰ ਸਾਂਝੇ ਕਰਾਂਗੇ ਕਿ ਜੋ ਆਪਾਂ ਗੁਰੂ ਘਰਾਂ ਵਿੱਚੋਂ ਕੜਾਹ ਪ੍ਰਸ਼ਾਦ ਦੀ ਦੇਗ ਲੈ ਕੇ ਛਕਦੇ ਹਾਂ ਜਾਂ ਘਰੇ ਅਰਦਾਸ ਕਰਕੇ ਭੋਗ ਲਵਾ ਕੇ ਦੇਗ ਛਕਦੇ ਹਾਂ, ਤਾਂ ਉਸ ਤੋਂ ਆਪਾਂ ਨੂੰ ਕੀ ਕੀ ਬਖਸ਼ਿਸ਼ਾਂ ਪ੍ਰਾਪਤ ਹੁੰਦੀਆਂ ਹਨ ਤੇ ਦੇਗ ਦੀ ਸਿੱਖਾਂ ਦੀ ਜ਼ਿੰਦਗੀ ਵਿੱਚ ਕੀ ਮਹਾਨਤਾ ਹੈ। ਸਾਧ ਸੰਗਤ ਜੀ, ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਆਪ ਸਭ ਜੀ ਨੂੰ ਬੇਨਤੀ ਹੈ ਜੀ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ ਤੇ ਜੇਕਰ ਵੀਡੀਓ ਚੰਗੀ ਲੱਗੀ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ, ਤਾਂ ਜੋ ਇਹ ਮੈਸੇਜ ਵੱਧ ਤੋਂ ਵੱਧ ਗੁਰੂ ਕੀ ਲਾਡਲੀਆਂ ਫੌਜਾਂ ਸਾਧ ਸੰਗਤ ਤੱਕ ਪਹੁੰਚ ਸਕੇ। ਸਾਧ ਸੰਗਤ ਜੀ, ਗੁਰੂ ਘਰੋਂ ਦੇਗ ਲੈਣਾ ਤੇ ਘਰੇ ਦੇਗ ਬਣਾ ਕੇ ਅਰਦਾਸ ਕਰਕੇ ਭੋਗ ਲਵਾ ਕੇ ਦੇਗ ਛਕਣਾ, ਇਹ ਕੋਈ ਆਮ ਗੱਲ ਨਹੀਂ ਹੈ। ਇਸ ਤੋਂ ਆਪਾਂ ਨੂੰ ਬਹੁਤ ਸਾਰੀਆਂ ਬਖਸ਼ਿਸ਼ਾਂ ਪ੍ਰਾਪਤ ਹੁੰਦੀਆਂ ਹਨ। ਇਸ ਨੂੰ ਛਕਣ ਨਾਲ ਆਪਣੇ ਬਹੁਤ ਦੁੱਖ ਦੂਰ ਹੋ ਜਾਂਦੇ ਹਨ, ਬਹੁਤ ਬਲਾਵਾਂ ਆਪਣੇ ਤੋਂ ਦੂਰ ਹੁੰਦੀਆਂ ਹਨ। ਸਾਧ ਸੰਗਤ ਜੀ, ਇਹ ਸ਼ਹੀਦਾਂ ਸਿੰਘਾਂ ਦੀ ਖੁਰਾਕ ਹੈ। ਜਦੋਂ ਆਪਾਂ ਇਹ ਛਕਦੇ ਹਾਂ ਤੇ ਆਪਣੇ ਤੇ ਸ਼ਹੀਦਾਂ ਸਿੰਘਾਂ ਦੀ ਕਿਰਪਾ ਹੋ ਜਾਂਦੀ ਹੈ, ਆਪਣੇ ਵਿੱਚ ਬਹੁਤ ਸ਼ਕਤੀ ਆ ਜਾਂਦੀ ਹੈ, ਬਹੁਤ ਪੋਜ਼ਿਟਿਵ ਐਨਰਜੀ ਆ ਜਾਂਦੀ ਹੈ। ਸਾਧ ਸੰਗਤ ਜੀ, ਗੁਰੂ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਬਚਨ ਹਨ, "ਦੇਗ ਤੇਗ ਜਗ ਮੈਂ ਦੋ ਚਲੇ, ਰਾਖ ਆਪ ਮੋਹਿ ਔਰ ਨ ਦਲੇ।" ਸਾਧ ਸੰਗਤ ਜੀ, ਉਹਨਾਂ ਨੇ ਆਪਣੇ ਗੁਰਸਿੱਖ ਬੱਚਿਆਂ ਨੂੰ, ਆਪਣੇ ਪਿਆਰਿਆਂ ਨੂੰ ਇਹ ਬਚਨ ਕੀਤਾ ਸੀ ਕਿ ਉਹ ਦੇਗ ਜ਼ਰੂਰ ਛਕਣ। ਜੋ ਵੀ ਦੇਗ ਛਕਦੇ ਹਨ, ਗੁਰੂ ਆਪੇ ਉਹਨਾਂ ਦੀ ਰੱਖਿਆ ਕਰਦਾ ਹੈ। ਸਾਧ ਸੰਗਤ ਜੀ, ਹੁਣ ਆਪਾਂ ਗੱਲ ਕਰਦੇ ਹਾਂ ਦੇਗ ਬਣਾਉਣ ਸਮੇਂ ਆਪਾਂ ਨੂੰ ਘਰ ਵਿੱਚ ਕੀ ਕੀ ਸਾਵਧਾਨੀਆਂ ਰੱਖਣੀਆਂ ਚਾਹੀਦੀਆਂ ਹਨ, ਕਿਉਂਕਿ ਸਾਧ ਸੰਗਤ ਜੀ, ਇਹ ਦੇਗ ਸ਼ਹੀਦਾਂ ਸਿੰਘਾਂ ਦੀ ਖੁਰਾਕ ਹੈ। ਜਦੋਂ ਤੁਸੀਂ ਘਰ ਵਿੱਚ ਦੇਗ ਬਣਾਉਂਦੇ ਹੋ ਤਾਂ ਸ਼ਹੀਦ ਸਿੰਘ ਜ਼ਰੂਰ ਤੁਹਾਡੇ ਘਰ ਵਿੱਚ ਆਉਂਦੇ ਹਨ। ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਜਿਹੜੀ ਵੀ ਕਿਚਨ ਵਿੱਚ ਤੁਸੀਂ ਦੇਗ ਬਣਾਉਣੀ ਹੈ, ਉਸ ਨੂੰ ਚੰਗੀ ਤਰ੍ਹਾਂ ਸਾਫ਼ ਸਫਾਈ ਕਰਨੀ ਹੈ ਤੇ ਕੋਸ਼ਿਸ਼ ਕਰੋ ਕਿ ਤੁਸੀਂ ਦੇਗ ਅੰਮ੍ਰਿਤ ਵੇਲੇ ਹੀ ਬਣਾਓ, ਕਿਉਂਕਿ ਅੰਮ੍ਰਿਤ ਵੇਲੇ ਸ਼ਹੀਦਾਂ ਸਿੰਘਾਂ ਦੀ ਜ਼ਿਆਦਾ ਕਿਰਪਾ ਹੁੰਦੀ ਹੈ। ਸ਼ਹੀਦ ਸਿੰਘ ਆਪਣੇ ਹਰ ਸਿੱਖ ਦੇ ਘਰੇ ਗੇੜਾ ਲਾਉਣ ਆਉਂਦੇ ਹਨ। ਸੋ ਸਾਧ ਸੰਗਤ ਜੀ, ਤੀਸਰੀ ਬੇਨਤੀ, ਹਜੂਰੀਆ ਆਪਣੇ ਗਲ ਵਿੱਚ ਜ਼ਰੂਰ ਰੱਖੋ, ਆਪਣਾ ਮੂੰਹ ਢੱਕ ਕੇ ਰੱਖੋ। ਸਾਧ ਸੰਗਤ ਜੀ, ਜੋ ਵੀ ਰਸਦ ਆਪਾਂ ਨੂੰ ਚਾਹੀਦੀ ਏ, ਆਟਾ, ਘਿਓ, ਖੰਡ, ਜਲ, ਉਹ ਆਪਣੇ ਕੋਲ ਰੱਖ ਲਵੋ। ਇੱਕ ਹੋਰ ਗੱਲ ਜ਼ਰੂਰ ਧਿਆਨ ਨਾਲ ਸੁਣਨਾ, ਜਦੋਂ ਤੁਸੀਂ ਦੇਗ ਬਣਾਉਣੀ ਸ਼ੁਰੂ ਕਰਨੀ ਹੈ, ਸਭ ਤੋਂ ਪਹਿਲਾਂ ਉਸ ਗੁਰੂ ਮਹਾਰਾਜ ਜੀ ਦੇ ਅੱਗੇ ਅਰਦਾਸ ਜ਼ਰੂਰ ਕਰਨੀ ਕਿ ਮਹਾਰਾਜ, ਮੈਂ ਤੁਹਾਡੇ ਇਸ ਕਾਰਜ ਲਈ ਦੇਗ ਬਣਾ ਰਿਹਾ ਹਾਂ, ਮੇਰਾ ਕਾਰਜ ਸਫਲ ਕਰਨਾ। ਸੋ ਸਾਧ ਸੰਗਤ ਜੀ, ਜਦੋਂ ਫਿਰ ਤੁਸੀਂ ਦੇਗ ਬਣਾਉਣੀ ਸਟਾਰਟ ਕਰਨੀ ਹੈ ਤੇ ਨਾਲ ਨਾਲ ਤੁਸੀਂ ਗੁਰਬਾਣੀ ਦਾ ਜਾਪ ਵੀ ਕਰਨਾ ਹੈ। ਸਾਧ ਸੰਗਤ ਜੀ, ਕਿਸੇ ਵੀ ਤਰ੍ਹਾਂ ਵਾਹਿਗੁਰੂ ਵਾਹਿਗੁਰੂ ਕਰ ਲਓ, ਮੂਲ ਮੰਤਰ ਦਾ ਪਾਠ ਕਰ ਲਓ ਜਾਂ ਕੋਈ ਵੀ ਗੁਰਬਾਣੀ ਦਾ ਜਾਪ ਨਾਲ ਨਾਲ ਕਰਦੇ ਰਹਿਣਾ ਸਾਧ ਸੰਗਤ ਜੀ। ਤੇ ਇੱਕ ਹੋਰ ਲਾਸਟ ਤੇ ਸਪੈਸ਼ਲ ਸਾਧ ਸੰਗਤ ਜੀ, ਕਦੇ ਵੀ ਇਸ ਗੱਲ ਦਾ ਸਪੈਸ਼ਲ ਧਿਆਨ ਰੱਖਣਾ, ਤੁਸੀਂ ਕਦੇ ਵੀ ਗਰਮ ਦੇਗ ਦਾ ਭੋਗ ਨਹੀਂ ਲਾਉਣਾ। ਕਿਉਂਕਿ ਸਾਧ ਸੰਗਤ ਜੀ, ਜਦੋਂ ਆਪਾਂ ਦੇਗ ਨੂੰ ਭੋਗ ਲਾਉਂਦੇ ਹਾਂ ਤਾਂ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਆਪਦੀ ਫੌਜ ਨਾਲ, ਸ਼ਹੀਦ ਸਿੰਘਾਂ ਦੇ ਨਾਲ ਉਹ ਦੇਗ ਆ ਕੇ ਸੂਖਮ ਰੂਪ ਵਿੱਚ ਜ਼ਰੂਰ ਛਕਦੇ ਹਨ। ਤਾਂ ਤੁਸੀਂ ਇਸ ਗੱਲ ਦਾ ਜ਼ਰੂਰ ਧਿਆਨ ਰੱਖਣਾ ਹੈ ਕਿ ਕਦੇ ਵੀ ਗਰਮ ਗਰਮ ਦੇਗ ਨੂੰ ਕਦੇ ਭੋਗ ਨਾ ਲਾਇਓ। ਜੇਕਰ ਤੁਸੀਂ ਲਾਓਗੇ ਤਾਂ ਫਿਰ ਇੱਦਾਂ ਆਪਣੇ ਵਾਸਤੇ ਇਹ ਗਲਤੀ ਹੋ ਜਾਵੇਗੀ। ਸੋ ਸਾਧ ਸੰਗਤ ਜੀ, ਇਸ ਗੱਲ ਦਾ ਸਪੈਸ਼ਲ ਧਿਆਨ ਰੱਖਿਓ। ਹੁਣ ਆਪਾਂ ਗੱਲ ਕਰਦੇ ਹਾਂ ਕਿ ਜਿੱਥੇ ਆਪਾਂ ਦੇਗ ਬਣਾ ਕੇ ਰੱਖਣੀ ਹੈ, ਇੱਕ ਟੇਬਲ ਤੇ ਤੁਸੀਂ ਦੇਗ ਬਣਾ ਕੇ ਰੱਖੋ, ਉਸ ਟੇਬਲ ਤੇ ਕੱਪੜਾ ਵਿਛਾਓ ਸਾਫ਼ ਸੁਥਰਾ, ਉੱਥੇ ਦੇਗ ਰੱਖੋ, ਦੇਗ ਨੂੰ ਉੱਪਰੋਂ ਕੱਪੜੇ ਦੇ ਨਾਲ ਹੀ ਢੱਕੋ। ਜਦੋਂ ਤੁਸੀਂ ਪਾਠ ਕਰ ਲਓਗੇ, ਉਸ ਤੋਂ ਬਾਅਦ 'ਚ ਉਸ ਦੇਗ ਨੂੰ ਭੋਗ ਲਵਾਓ। ਸੋ ਸਾਧ ਸੰਗਤ ਜੀ, ਬੇਨਤੀ ਹੈ ਕਿ ਤੁਸੀਂ ਇਹ ਹਫ਼ਤੇ ਵਿੱਚ ਇੱਕ ਵਾਰ ਦੇਗ ਜ਼ਰੂਰ ਬਣਾਓ, ਤਾਂ ਜੋ ਤੁਹਾਡੇ ਘਰ ਵਿੱਚ ਸ਼ਹੀਦਾਂ ਸਿੰਘਾਂ ਦੇ ਪਹਿਰਾ ਲੱਗ ਸਕੇ, ਸ਼ਹੀਦ ਸਿੰਘ ਤੁਹਾਡੇ ਘਰੇ ਪਹੁੰਚਣ, ਤੁਹਾਡੇ ਤੇ ਕਿਰਪਾ ਕਰਨ। ਸਾਧ ਸੰਗਤ ਜੀ, ਜਦੋਂ ਆਪਾਂ ਗੁਰੂ ਘਰਾਂ ਵਿੱਚੋਂ ਦੇਗ ਲੈ ਕੇ ਛਕਦੇ ਹਾਂ ਜਾਂ ਆਪਾਂ ਗੁਰਬਾਣੀ ਦਾ ਜਾਪ ਕਰਕੇ ਘਰੇ ਭੋਗ ਲਵਾ ਕੇ ਦੇਗ ਛਕਦੇ ਹਾਂ, ਉਹ ਵੀ ਤੁਸੀਂ ਛਕ ਕੇ ਵੇਖਿਓ ਤੇ ਇੱਕ ਆਮ ਕੜਾਹ ਪ੍ਰਸ਼ਾਦ ਘਰੇ ਬਣਾ ਕੇ ਵੀ ਦੇਖਿਓ, ਉਹਦਾ ਰਸ ਹੀ ਬਦਲ ਜਾਏਗਾ। ਜਦੋਂ ਗੁਰੂ ਦਾ ਭੋਗ ਲੱਗ ਜਾਂਦਾ ਹੈ, ਜੇਕਰ ਆਪਾਂ ਘਰੇ ਪਾਠ ਰਖਾਇਆ ਹੈ ਤਾਂ ਆਪਾਂ ਲੰਗਰ ਪ੍ਰਸ਼ਾਦੇ ਨੂੰ ਵੀ ਭੋਗ ਲਵਾ ਕੇ ਛਕਦੇ ਹਾਂ, ਤਾਂ ਉਸ ਗੁਰੂ ਦੇ ਭੋਗ ਵਾਲੀ ਬਣੀ ਹੋਈ ਚੀਜ਼ ਦਾ ਰਸ ਹੋਰ ਹੁੰਦਾ ਹੈ, ਕਿਉਂਕਿ ਸਾਧ ਸੰਗਤ ਜੀ, ਉਸ ਵਿੱਚ ਗੁਰਬਾਣੀ ਦੀ ਮਿਠਾਸ ਰਲ ਜਾਂਦੀ ਹੈ। ਸੋ ਸਾਧ ਸੰਗਤ ਜੀ, ਇਹ ਹੈ ਦੇਗ ਦੀ ਬਖਸ਼ਿਸ਼ ਤੇ ਮਹਾਨਤਾ। ਵੀਡੀਓ ਚੰਗੀ ਲੱਗੀ।